ਆਜਾਦ ਹਿੰਦ ਪੈਡਲਰ ਕਲੱਬ ਵੱਲੋਂ ਅੱਜ ਅੱਖਾਂ ਦਾ ਮੁਫਤ ਜਾਂਚ ਕੈਂਪ ਲਗਾਇਆ ਗਿਆ, ਜਿਹਦੇ ਦਵਾਈਆਂ ਫ੍ਰੀ ਵੰਡੀਆਂ ਗਈਆਂ ਅਤੇ ਲੋੜਵੰਦਾਂ ਦੇ ਆਪਰੇਸ਼ਨ ਵੀ ਕੀਤੇ ਗਏ। ਇਹ ਪਹਿਲੀ ਵਾਰ ਹੋਇਆ ਹੈ ਕਿ ਲੋੜਵੰਦਾਂ ਦੇ ਆਪਰੇਸ਼ਨ ਫਾਜ਼ਿਲਕਾ ਵਿਖੇ ਹੀ ਕੀਤੇ ਗਏ ਅਤੇ ਪੌਦਾ ਰੋਪਣ ਵੀ ਕੀਤਾ ਗਿਆ। ਇਸ ਮੌਕੇ ਬੋਲਦੇ ਹੋਏ ਆਜਾਦ ਹਿੰਦ ਪੈਡਲਰ ਕਲੱਬ ਦੇ ਮੈਂਬਰਾਂ ਨੇ ਹੋਰ ਕੀ ਕੁਝ ਕਿਹਾ ਵੀ ਕਿਸ ਤਰ੍ਹਾਂ ਦੀ ਮੁਹਿੰਮ ਚੱਲੇਗੀ ਤੇ ਡਾਕਟਰ ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
उनको अपन डेट देके उनका फ्री चेकअप बाद में भी किया जाएगा।
ਜੀ ਮੈਮ, ਤੁਸੀਂ ਇਲਾਕੇ ਦੇ ਵਿੱਚ ਆਲਰੇਡੀ ਜਾਂਚ ਕਰਦੇ ਜਾਂਦੇ ਹੋ, ਕਿਸ ਤਰੀਕੇ ਡਿਜ਼ੀਜ਼ ਅੱਖਾਂ ਦੀ ਇੱਥੇ ਜ਼ਿਆਦਾ ਪਾਈਆਂ ਜਾਂਦੀਆਂ ਨੇ?
यहाँ पे ज़्यादातर जो है वो चिट्टा मोतिया जो सबसे ज़्यादा मिलता है। तो चिट्टे मोतिया के ऑपरेशन क्योंकि जो बेचारे गरीब लोग होते हैं वो ऑपरेशन करवा नहीं पाते, तो उनका फिर हम फ्री ऑपरेशन करेंगे।
ਜ਼ਿਆਦਾ ਚਿੱਟੇ ਮੋਤੀਏ ਹੋਣ ਦੇ ਕਾਰਨ ਕੀ ਹੁੰਦੇ ਨੇ ਜ਼ਿਆਦਾ, ਜਿਹਦੇ ਬਚਾਅ ਵਾਲਾ ਕੇ ਲੋਕ ਬਚਿਆ ਜਾ ਸਕਦਾ ਹੈ ਜਦੋਂ?
चिट्टा मोतिया बेसिकली तो एज रिलेटेड ही होता है। जैसे जैसे उम्र बढ़ती है, जैसे अपने सर के बाल सफ़ेद होते हैं, वैसे ही अपनी आंख का लेंस सफ़ेद होता है।
जी।
तो उसी तरह चिट्टा मोतिया एज रिलेटेड ही होता है।
ਮੁझे ਟਾਈਮ ਟੂ ਟਾਈਮ ਅੱਖਾਂ ਦੀ ਕੇਅਰ ਕਰਦੇ ਜਾਣੀ ਚਾਹੀਦੀ।
मतलब हर साल चेकअप करवाते, पचास साल के बाद हर साल आंखों का चेकअप करवाते रहना चाहिए, ताकि अर्ली चेंजेस, जितना जल्दी ऑपरेशन करते हैं उतने अच्छे रिजल्ट बाद में मिलते हैं।
ਜੀ, ਕੀ ਸੰਦੇਸ਼ ਦੇਣਾ ਚਾਹੋਗੇ ਖੇਤਰ ਦੇ ਲੋਕਾਂ ਨੂੰ?
मतलब खेतों के लोगों को ये कि चेकअप जब भी आपको टाइम मिले तो आप किसी भी हॉस्पिटल में जाके, चाहे सरकारी हो चाहे प्राइवेट हो, वहाँ पे जाके आंखों का चेकअप करवाते रहना चाहिए।
ਜੀ, ਧੰਨਵਾਦ।
उसी कड़ी में आज पौधारोपण किया जा रहा है। ये आज है जो कैंप लगाया जा रहा है, ये आज़ाद हिंद पैडलर क्लब के सहयोग से लगाया जा रहा है। आज ये पौधारोपण सिर्फ पौधारोपण ही नहीं है, हम सब की जिम्मेवारी बनती है इसको पेड़ बनने तक संभालें भी, इतनी संभाल करें। सभी का सदस्य फर्ज बनता है। यहाँ पौधे और भी लगाए जाएंगे। सभी को मैं अपील करता हूँ कि ज़्यादा से ज़्यादा पौधारोपण करें। धन्यवाद।
ਸਹਿਯੋਗ ਨਾਲ ਇੱਕ ਜੋ ਅੱਖਾਂ ਦਾ ਚੈੱਕਅਪ ਤੇ ਆਪਰੇਸ਼ਨ ਕੈਂਪ ਲਾਇਆ ਹੈ, ਇੱਕ ਬਹੁਤ ਵਧੀਆ ਉਪਰਾਲਾ ਹੈ ਤੇ ਮੈਂ ਇਸ ਦੀ ਤਹਿ ਦਿਲੋਂ ਤਾਰੀਫ ਕਰਨਾ ਹਾਂ ਕਿ ਜ਼ਰੂਰਤਮੰਦ ਲੋਕਾਂ ਦੀ ਜੋ, ਕਿਉਂਕਿ ਆਪਣੇ ਏਰੀਏ 'ਚ ਅੱਖਾਂ ਦਾ ਰੋਗਾਂ ਦਾ ਬਹੁਤ ਜ਼ਿਆਦਾ ਮ, ਦਿੱਕਤ ਹੈ, ਉਹ ਆਈ ਕੈਂਪ ਚੈੱਕ ਲੱਗਿਆ ਹੈ ਤੇ ਜਿਨ੍ਹਾਂ ਨੂੰ ਵੀ ਆਪਰੇਸ਼ਨ ਦੀ ਲੋੜ ਹੋਗੀ, ਉਹ ਬਿਲਕੁਲ ਫ੍ਰੀ ਆਪਰੇਸ਼ਨ ਕੀਤਾ ਜਾਏਗਾ। ਮੈਂ ਤਹਿ ਦਿਲ ਤੋਂ ਇਸ ਸੰਸਥਾ ਦਾ ਸਵਾਗਤ ਕਰਦਾ ਹਾਂ ਤੇ ਐਸੇ ਦੇ ਇਹਨਾਂ ਦੀ ਚੌਥੀ ਵਰ੍ਹੇਗੰਢ ਹੈ, ਉਸ ਉਪਲਕਸ਼ 'ਚ ਇਹਨਾਂ ਨੇ ਪੌਦਾ ਰੋਪਣ ਵੀ ਕੀਤਾ ਹੈ, ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ, ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ ਦਿਨ ਪ੍ਰਤੀ ਦਿਨ, ਤਾਂ ਪੌਦਾ ਰੋਪਣ ਕਰਨਾ ਬਹੁਤ ਜ਼ਰੂਰੀ ਹੈ। ਮੈਂ ਸਮਾਜ ਦੇ ਹਰ ਬੰਦੇ ਨੂੰ ਇਹ ਅਪੀਲ ਕਰਦਾ ਹਾਂ ਕਿ ਇੱਕ ਪੌਦਾ ਜ਼ਰੂਰ ਲਾਏ, ਕਿਉਂਕਿ ਹਰ ਇਨਸਾਨ ਆਪਣੇ ਸਾਰੇ ਜੀਵਨ ਵਿੱਚ ਲਗਭਗ ਦੋ ਤੋਂ ਤਿੰਨ ਜੋ ਪੌਦੇ ਪੂਰੇ ਨੇ ਉਹਨਾਂ ਦੀ ਲੱਕੜੀ ਖਰਚ ਕਰਦਾ ਹੈ, ਤਾਂ ਆਪਾਂ ਨੂੰ ਇੱਕ ਜਾਂ ਦੋ ਪੌਦੇ ਜ਼ਰੂਰ ਲਾਣੇ ਚਾਹੀਦੇ ਨੇ। ਖਾਲੀ ਪੌਦੇ ਨਹੀਂ ਲਾਣੇ, ਲੇਕਿਨ ਉਹਦੀ ਸੇਵਾ ਵੀ ਕਰਨੀ ਹੈ, ਕਿ ਜੋ ਪੌਦੇ ਨੂੰ ਤੁਸੀਂ ਇੱਕ ਤੋਂ ਦੋ ਸਾਲ ਸੇਵਾ ਕਰੋਗੇ, ਉਹ ਦਰਖਤ ਬਣ ਜਾਏਗਾ। ਦਰਖਤ ਹਮੇਸ਼ਾ ਆਪਾਂ ਨੂੰ ਕੁਛ ਨਾ ਕੁਛ ਦਿੰਦਾ ਹੈ, ਆਪਣੇ ਤੋਂ ਲੈਂਦਾ ਕੁਛ ਨਹੀਂ। ਮੈਂ ਸਭ ਤੋਂ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿ ਵਾਤਾਵਰਨ ਨੂੰ ਬਚਾਉਣ ਲਈ ਇੱਕ ਪੌਦਾ ਜ਼ਰੂਰ ਲਗਾਉਣ ਜੀ। Thank you sir.
Operation camp ਲਗਾਇਆ ਗਿਆ, ਜਿਹਦੇ ਬਿਲਕੁਲ ਫ੍ਰੀ ਆਫ ਕੋਸਟ ਸਾਰੇ ਮਰੀਜ਼ਾਂ ਦੇ ਟੈਸਟ ਵੀ ਕੀਤੇ ਜਾਣਗੇ, ਉਹਨਾਂ ਨੂੰ ਫ੍ਰੀ ਮੈਡੀਸਨ ਦਿੱਤੀ ਜਾਏਗੀ, ਫ੍ਰੀ ਆਪਰੇਸ਼ਨ ਹੋਣਗੇ ਤੇ ਅੱਜ ਵੱਧ ਚੜ੍ਹ ਕੇ ਸਾਰੇ ਲੋਕ ਲਾਭ ਉਠਾਉਣ। ਉਸ ਦੀ ਯਾਦ ਵਿੱਚ ਅੱਜ ਅ, ਪੌਦਾ ਰੋਪਣ ਵੀ ਕੀਤੇ ਗਏ ਨੇ ਇੱਥੇ ਤੇ ਅਸੀਂ ਕਹਿੰਦੇ ਹਾਂ ਮਹਾਂ ਉਤਸਵ ਚੱਲ ਰਿਹਾ ਇਸ ਵੇਲੇ, ਬਹੁਤ ਹੀ ਜ਼ਿਆਦਾ ਲੋੜ ਹੈ ਗਰੀਨਰੀ ਦੀ, ਸਾਹ ਹੋ ਰਹੇ ਨੇ ਘੱਟ, ਆਪਾਂ ਪੌਦੇ ਲਗਾਈਏ, ਵੱਧ ਤੋਂ ਵੱਧ ਜਿੰਨੇ ਵੱਧ ਹੋ ਸਕਦੇ ਪੌਦੇ ਲਗਾਈਏ। ਹਰ ਇੱਕ ਆਪਣੀ ਚਾਹੇ ਮਦਰ ਦਾ ਬਰਥਡੇ ਦੇ ਨਾਮ ਤੇ, ਚਾਹੇ ਮਦਰ ਜੀਂਦੀ ਹੈ ਤਾਂ ਵੀ, ਜੇ ਐਕਸਪਾਇਰ ਹੈ ਤਾਂ ਵੀ ਉਹਦੀ ਯਾਦ ਵਿੱਚ ਦਰਖਤ ਲਗਾਓ, ਆਪਣੇ ਫਾਦਰ ਦੀ ਯਾਦ ਵਿੱਚ ਦਰਖਤ ਲਗਾਓ, ਆਪਣੇ ਬੱਚਿਆਂ ਨੂੰ ਉਤਸ਼ਾਹ ਦਿਓ ਕਿ ਤੁਹਾਡੇ ਬਰਥਡੇ ਮਨਾਉਣੇ ਆ ਤੇ ਦਰਖਤ ਉਗਾ ਕੇ ਜਿੰਨੇ ਜੀ ਨੇ, ਪੰਜ ਜੀ ਨੇ ਤਾਂ ਪੰਜ ਦਰਖਤ ਜ਼ਰੂਰ ਲਗਾਏ ਜਾਣ। ਇਹ ਬਹੁਤ ਹੀ ਅ, ਮਤਲਬ ਪੁੰਨ ਦਾ ਕੰਮ ਹੋਏਗਾ ਆਉਣ ਵਾਲੀ ਪੀੜ੍ਹੀ ਦੇ ਲਈ। ਨਹੀਂ ਤਾਂ ਜਿੰਨਾ ਹੁਣ ਇਸ ਵੇਲੇ ਪੋਲੂਸ਼ਨ ਫੈਲ ਰਿਹਾ ਤੇ ਜਿੰਨਾ ਆਪਣੀ ਧੁੱਪ ਵੱਧ ਰਹੀ ਹੈ, ਜਿੰਨਾ ਟੈਂਪਰੇਚਰ ਵੱਧ ਰਿਹਾ, ਅਗਰ ਆਪਾਂ ਦਰਖਤ ਦੇ ਕੋਲ ਚਲੇ ਜਾਓ, ਹੁਣੇ ਚਲੇ ਜਾਓ, ਤੀਹ ਡਿਗਰੀ ਟੈਂਪਰੇਚਰ ਘੱਟ ਜਾਏਗਾ। ਤੇ ਅਗਰ ਆਪਾਂ ਅ, ਜੀਣਾ ਚਾਹੁੰਦੇ ਹਾਂ, ਬਾਰਿਸ਼ ਲਿਆਉਣਾ ਚਾਹੁੰਦੇ ਹਾਂ, ਤਾਂ ਉਹ ਇਹਨਾਂ ਦਰਖਤਾਂ ਨਾਲ ਹੀ ਆਉਣੀ ਹੈ। ਤੇ ਆਪਾਂ ਉਹ ਤਾਕੀਦ ਕਰਨੀ ਆ ਸਾਰਿਆਂ ਨੂੰ, ਵੱਧ ਚੜ੍ਹ ਕੇ ਹਿੱਸਾ ਲਓ। ਹਰ ਇੱਕ ਜੀ, ਇੱਕ ਸੌ ਚਾਲੀ ਕਰੋੜ ਬੰਦਾ ਤੇ ਇੱਕ ਇੱਕ ਬੂਟਾ ਲਾ ਦਿੰਦੇ ਇੱਕ ਸੌ ਚਾਲੀ ਕਰੋੜ ਹੋ ਜਾਏਗਾ। Thank you.
ਇਹ ਆਜ਼ਾਦ ਹਿੰਦ ਪੈਡਲਰ ਕਲੱਬ ਫਾਜ਼ਿਲਕਾ ਦੀ ਤਰਫੋਂ ਚੌਥਾ ਆਈ ਕੈਂਪ ਲੱਗ ਰਿਹਾ ਹੈ, ਜਿਸ ਦੇ ਅੰਦਰ ਅੱਖਾਂ ਦਾ ਆਪਰੇਸ਼ਨ ਬਿਲਕੁਲ ਮੁਫਤ ਹੋਏਗਾ। ਕਿਸੇ ਪੇਸ਼ੈਂਟ ਕੋਲ ਇੱਕ ਵੀ ਰੁਪਇਆ ਨਹੀਂ ਲਿਆ ਜਾਏਗਾ। ਇਹ ਕੈਂਪ ਏਮਸ ਬਠਿੰਡਾ ਦੇ ਡਾਕਟਰ ਗੌਰਵ ਗੁਪਤਾ ਜੀ, ਉਹਨਾਂ ਦੀ ਟੀਮ ਵੱਲੋਂ ਲਾਇਆ ਜਾ ਰਿਹਾ ਹੈ। ਸਾਰੇ ਪੇਸ਼ੈਂਟ ਕੋਲ, ਜਿੰਨੇ ਵੀ ਪੇਸ਼ੈਂਟ ਆ ਜੀ, ਦੋ ਸੌ, ਚਾਰ ਸੌ, ਪੰਜ ਸੌ, ਹਜ਼ਾਰ, ਸਾਰਿਆਂ ਦੇ ਆਪਰੇਸ਼ਨ ਅਸੀਂ ਬਿਲਕੁਲ ਫ੍ਰੀ ਕਰਾਂਗੇ। ਇਹ ਸਾਡੇ ਕਲੱਬ ਦਾ ਬਹੁਤ ਉਪਰਾਲਾ ਵੱਡਾ ਹੈ। ਫਾਜ਼ਿਲਕਾ ਦੇ ਅੰਦਰ ਪਹਿਲੀ ਵਾਰ ਹੋ ਰਿਹਾ, ਜਿਹਨੇ ਸਾਰੇ ਪੇਸ਼ੈਂਟ, ਕਿਸੇ ਨੂੰ ਬਾਹਰ ਨਹੀਂ ਭੇਜਿਆ ਜਾਏਗਾ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।